ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇਦਾਰਾ ਮਹੱਲਾ ਪੰਜਵਾ। ਪ੍ਰੀਤਮ ਬਸਤ ਰੇਦ ਮਹਿ ਖੂਰ। ਇਹ ਪ੍ਰੀਤਮ ਤੇ ਵਿਸਰਾਮ ਹੈ। ਪ੍ਰੀਤਮ ਬਸਤ ਰੇਦ ਮਹਿ ਖੂਰ। ਭਰਮ ਭੀਤ ਨਿਵਾਰ, ਭਰਮ ਭੀਤ ਨਿਵਾਰ ਠਾਕੁਰ, ਗਹਿ ਲੇਹੁ ਆਪਣੀ ਊਰ। ਰਹਾਉ। ਅਧਿਕ ਗਰਤ ਸੰਸਾਰ ਸਾਗਰ, ਕਰ ਦਇਆ ਚਾਰਹੁ ਧੂਰ। ਸੰਤ ਸੰਗ ਹਰ ਚਰਨ ਬੋਹਿਥ, ਉਦਰ ਤੇ ਲੈ ਮੋਰ। ਗਰਭ ਕੁੰਟ ਮਹਿ ਜਿਨਹਿ ਧਾਰਿਓ, ਨਹੀਂ ਬਿਖੈ ਬਨ ਮਹਿ ਹੂਰ। ਨਹੀਂ ਪਾਤੀ ਯਮਕ। ਹਰ ਸਕਤ ਸਰਨ ਸਮਰੱਥ ਨਾਨਕ, ਆਨ ਨਹੀਂ ਨਿਹੋਰ। ਆਨ ਪਾਤੇ ਵੀ ਯਮਕ ਲਾ ਕੇ ਬੋਲਣਾ।
ਕੇਦਾਰਾ ਮਹੱਲਾ ਪੰਜਵਾ। ਰਸਨਾ RAM RAM ਬਖਾਨ, ਗੁਣ ਗੋਪਾਲ ਉਚਾਰ ਦੇਣ ਰੈਣ। ਭਏ ਕਲਮਲ ਹਾਨ। ਰਹਾਉ। ਤਿਆਗ ਚੱਲਣਾ ਸੰਗ ਸੰਪਤ, ਕਾਲ ਸਿਰ ਪਰ ਜਾਨ।
ਕਾਲ ਸਿਰ ਪਰ ਜਾਨ, ਸਿਰ ਪਰ ਇਕੱਠਾ ਨਹੀਂ ਕਹਿ ਦੇਣਾ, ਕਾਲ ਪਾਤੀ ਯਮਕ ਲਾ ਦੇਣੀ ਹੈ। ਕਾਲ ਸਿਰ ਪਰ ਜਾਨ।
ਮਿਥਨ ਮੋਹ ਦੁਰੰਤ ਆਸਾ, ਝੂਠ ਸਰ ਪਰ ਮਾਨ। ਸਤਪੁਰਖ ਅਕਾਲ ਮੂਰਤ, ਹਿਰਦੈ ਧਾਰਹੁ ਧਿਆਨ।
ਇਹ ਜਿਹੜੇ ਝੂਠੇ ਸੌਦੇ ਵਾਲੇ ਆ, ਇਹੀ ਪੰਕਤੀ ਦਿੰਦੇ ਹਨ, ਸਤ ਪੁਰਖ ਅਕਾਲ ਮੂਰਤ। ਇੱਥੇ ਤੱਕ ਤਾਂ ਗੁਰਬਾਣੀ ਦੀ ਲੈ ਲੈਂਦੇ ਆ, ਅਗਲੀ ਆਪਣੀ ਬਣਾਈ ਹੋਈ ਹੈ, ਸ਼ਬਦ ਸਰੂਪੀ RAM। ਸਤ ਪੁਰਖ ਅਕਾਲ ਮੂਰਤ ਸ਼ਬਦ ਸਰੂਪੀ RAM। ਇਹ ਅੱਧੀ ਪੰਕਤੀ ਗੁਰਬਾਣੀ ਦੀ, ਅੱਧੀ ਆਪਣੇ ਆਪ ਹੀ ਬਣਾਈ ਹੋਈ। ਇਸ ਤਰ੍ਹਾਂ ਇਹਨੂੰ ਕਹਿੰਦੇ ਨਾਮ ਹੈ ਜੀ, ਜਪੋ।
ਨਾਮ ਨਿਧਾਨ ਲਾਭ ਨਾਨਕ, ਬਸਤ ਇਹ ਪਰਵਾਣ।
ਕੇਦਾਰਾ ਮਹੱਲਾ ਪੰਜਵਾ। ਹਰ ਕੇ ਨਾਮ ਕੋ ਆਧਾਰ, ਕਾਲ ਕਲੇਸ਼ ਨ ਕਛ ਵਿਆਪੈ, ਸੰਤ ਸੰਗ ਵਿਵਹਾਰ। ਰਹਾਉ। ਕਰ ਅਨੁਗ੍ਰਹ ਆਪ ਰਾਖਿਓ, ਨਹਿ ਉਪਜਤੋ ਬੇਕਾਰ।
ਹਾਂ, ਕਰ ਅਨੁਗ੍ਰਹ ਆਪ ਰਾਖਿਓ, ਇੱਥੇ ਵਿਸਰਾਮ ਹੈ। ਨਹਿ ਉਪਜਤੋ, ਨਹਿ ਉਪਜਤੋ ਬੇਕਾਰ, ਉਪਜਤੋ ਨਹੀਂ ਕਹਿਣਾ, ਉਪਜਤੋ ਬੇਕਾਰ।
ਜਿਸ ਪ੍ਰਾਪਤ ਹੋਏ ਸਿਮਰੈ, ਤਿਸ ਦਹਿਤ ਨਹਿ ਸੰਸਾਰ। ਸੁਖ ਮੰਗਲ ਆਨੰਦ ਹਰ ਹਰ, ਪ੍ਰਭ ਚਰਨ ਅੰਮ੍ਰਿਤ ਸਾਰ।
ਚਰਨ ਨਾਣਾ ਨਹੀਂ ਹੈ, ਪ੍ਰਭ ਚਰਨ ਅੰਮ੍ਰਿਤ ਸਾਰ।
ਚਰਨ। ਨਾਨਕ ਦਾਸ ਸਰਣਾਗਤੀ, ਤੇਰੇ ਸੰਤਨਾ ਕੀ ਛਾਰ।
ਕੇਦਾਰਾ ਮਹੱਲਾ ਪੰਜਵਾ। ਹਰਿ ਕੇ ਨਾਮ ਬਿਨ ਤ੍ਰੇਗ ਸਰੋਤ। ਜੀਵਨ ਰੂਪ ਵਿਸਾਰ ਜੀਵਹਿ ਤਿਹ ਕਤ ਜੀਵਨ ਹੋਤ। ਰਹਾਉ। ਖਾਤ ਪੀਤ ਅਨੇਕ ਬਿੰਜਨ।
ਹਾਂਜੀ, ਇੱਥੇ ਵਿਸਰਾਮ ਹੈ। ਖਾਤ ਪੀਤ ਅਨੇਕ ਬਿੰਜਨ।
ਜੈਸੇ ਭਾਰ ਬਾਹਕ ਖੋਤ।
ਜੈਸੇ ਭਾਰ ਬਾਹਕ ਖੋਤ।
ਆਠ ਪਹਿਰ ਮਹਾ ਸ਼ਰਮ ਪਾਇਆ, ਜੈਸੇ ਬਿਰਖ ਜੰਤੀ ਜੋਤ। ਤਾਜ ਗੋਪਾਲ ਜੇ ਆਨ ਲਾਗੇ, ਸੇ ਬਹੁ ਪ੍ਰਕਾਰੀ ਰੋਤ। ਕਰ ਜੋਰ ਨਾਨਕ ਦਾਨ ਮਾਗੈ।
ਕਰ ਜੋਰ ਨਾਨਕ ਦਾਨ ਮਾਗੈ।
ਕਰ ਜੋਰ ਨਾਨਕ ਦਾਨ ਮਾਗੈ, ਹਰ ਰਖਉ ਕੰਠ ਪਰੋਤ।
ਕੇਦਾਰਾ ਮਹੱਲਾ ਪੰਜਵਾ। ਸੰਤਹਿ ਧੂਰ ਲੇ ਮੁਖ ਮਲੀ। ਇਹ ਲੇ ਪਦ ਤੇ ਵਿਸਰਾਮ ਲਾਉਣਾ ਹੈ। ਮੁਖ ਮਲੀ। ਗੁਣਾ ਅਚੁੱਤ ਸਦਾ ਪੂਰਨ, ਨਹਿ ਦੋਖ ਵਿਆਪਹਿ ਕਲੀ। ਕਲੀ ਵੀ ਪੂਰਾ ਹੀ ਉਚਾਰਨ ਕਰਨਾ। ਰਹਾਉ। ਗੁਰ ਬਚਨ ਕਾਰਜ ਸਰਬ ਪੂਰਨ, ਈਤ ਊਤ ਨ ਹਲੀ। ਗੁਰ ਬਚਨ ਇੱਥੇ ਠਮਕ, ਕਾਰਜ ਸਰਬ ਪੂਰਨ ਇੱਥੇ ਵਿਸਰਾਮ, ਈਤ ਊਤ ਇੱਥੇ ਠਮਕ, ਨ ਹਲੀ, ਹਲੀ ਪੋਲਾ ਬੋਲਣਾ ਹੈ। ਪ੍ਰਭ ਏਕ ਅਨਿਕ ਸਰਬੱਤਰ ਪੂਰਨ, ਬਿਖੈ ਅਗਨ ਨ ਜਲੀ। ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪ੍ਰਭ ਏਕ ਇੱਥੇ ਠਮਕ, ਅਨਿਕ ਸਰਬੱਤ ਪੂਰਨ, ਸਰਬਤ ਨਹੀਂ ਕਹਿ ਦੇਣਾ, ਸਰਬੱਤ ਉਚਾਰਨ ਕਰਨਾ। ਅਨਿਕ ਸਰਬੱਤ ਪੂਰਨ ਇੱਥੇ ਵਿਸਰਾਮ ਹੈ। ਬਿਖੈ ਅਗਨ ਇੱਥੇ ਠਮਕ, ਨਾ ਜਲੀ। ਗਹਿ ਭੁਜਾ ਲੀਨੋ ਦਾਸ ਆਪਣੋ, ਜੋਤੀ ਜੋਤ ਰਲੀ।
ਜੋਤ ਜੋਤੀ ਵਾਲੀ।
ਗਹਿ ਭੁਜਾ ਲੀਨੋ ਦਾਸ ਆਪਣੋ, ਜੋਤ ਜੋਤੀ ਰਲੀ। ਪ੍ਰਭ ਚਰਨ ਸਰਨ ਅਨਾਥ ਆਇਓ, ਨਾਨਕ ਹਰ ਸੰਗ ਚੱਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।